ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਪੈਟਰੋਲ ਪੰਪ ਅਤੇ ਡੀਜ਼ਲ ਉੱਪਰ ਵੈਟ ਵਧਾਏ ਜਾਣ ਖਿਲਾਫ ਕਾਂਗਰਸ ਪਾਰਟੀ ਵੱਲੋਂ ਟਿੱਬਾ ਰੋਡ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਾਰਟੀ ਆਗੂਆਂ ਨੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਦੀ ਅਗਵਾਈ ਹੇਠ ਧਰਨਾ ਦਿੱਤਾ ਅਤੇ ਉਸ ਤੋਂ ਬਾਅਦ ਸੂਬਾ ਸਰਕਾਰ ਦਾ ਪੁਤਲਾ ਵੀ ਫੂਕਿਆ। ਪਾਰਟੀ ਆਗੂਆਂ ਨੇ ਆਰੋਪ ਲਾਇਆ ਕਿ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਤੇ ਵੈਟ ਵਧਾਏ ਸਣੇ 7 ਕਿਲੋਵਾਟ ਦੇ ਬਿਜਲੀ ਦੇ ਮੀਟਰ ਉੱਪਰ 3 ਰੁਪਏ ਸਬਸਿਡੀ ਨੂੰ ਖਤਮ ਕੀਤੇ ਜਾਣ ਦਾ ਤਾਨਾਸ਼ਾਹੀ ਫੈਸਲਾ ਕੀਤਾ ਗਿਆ, ਜਿਸ ਖਿਲਾਫ ਲੋਕਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਅਤੇ ਸਰਕਾਰਾਂ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਜਦਕਿ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਹਰਿਆਣਾ ਵਾਲੇ ਕਰਨਗੇ, ਸਾਡਾ ਪੰਜਾਬ ਵਿੱਚ ਇਹਨਾਂ ਨਾਲ ਕੋਈ ਗੱਠਜੋੜ ਨਹੀਂ ਹੈ।
ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਬੜੇ ਲੰਬੇ ਲੰਬੇ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ। ਉਹ ਸਪੈਸ਼ਲ ਬਿਜਲੀ ਦੀ ਸਬਸਿਡੀ ਦੀ ਗੱਲ ਕੀਤੀ ਸੀ, 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਸੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਸੀ, ਰੇਤਾ ਦੀ ਗੱਲ ਕੀਤੀ ਸੀ, ਲੇਕਿਨ ਅੱਜ ਸਾਰੇ ਮੋਰਚਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਗਈ ਹੈ। ਔਰ ਅੱਜ ਜਿਹੜਾ ਇਹ ਕੱਲ੍ਹ ਨਾਦਰਸ਼ਾਹੀ ਫਰਮਾਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹੜੀ 3 ਰੁਪਏ 7 ਕਿਲੋਵਾਟ ਤੋਂ ਯੂਨਿਟ ਤੋਂ ਨੀਚੇ ਸਬਸਿਡੀ, ਚੰਨੀ ਜੀ ਜਦੋਂ ਚੀਫ ਮਿਨਿਸਟਰ ਸੀਗੇ, ਕਾਂਗਰਸ ਪਾਰਟੀ ਸਰਕਾਰ ਸੀ, ਇਹ ਸਬਸਿਡੀ ਅਸੀਂ ਦਿੱਤੀ ਸੀ, ਅੱਜ ਉਹ ਵਾਪਸ ਲੈ ਲਿੱਤੀ ਗਈ ਹੈ। ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਬਿਜਲੀ ਮੁਫਤ ਦੇ ਰਹੇ ਹਾਂ, ਦੂਸਰੇ ਪਾਸੇ ਲੋਕਾਂ ਤੇ ਇੱਕ ਹੋਰ ਬੋਝ ਪਾਤਾ ਔਰ ਉਹਦੇ ਨਾਲ ਜਿਹੜਾ ਪੈਟਰੋਲ ਡੀਜ਼ਲ 91 ਰੁਪਏ 90 ਪੈਸੇ ਔਰ 61 ਪੈਸੇ ਦਾ ਰੇਟ ਵਧਾਤਾ। ਉਹਦੇ ਨਾਲ ਜਿਹੜਾ ਆਮ ਲੋਕ ਪਹਿਲਾਂ ਹੀ ਜਿਹੜਾ ਬੇਰੋਜ਼ਗਾਰੀ ਔਰ ਗਰੀਬੀ ਤੋਂ ਜੂਝ ਰਿਹਾ ਹੈ, ਲੇਕਿਨ ਇਹਦੇ ਨਾਲ ਉਹਨਾਂ ਦੇ ਹੋਰ ਆਰਥਿਕ ਬੋਝ ਪਾਤਾ। ਔਰ ਇਹ ਸਰਕਾਰ ਜਦੋਂ ਚੁਣ ਕੇ ਆਈ ਸੀ, ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਆਮ ਆਦਮੀ ਦੀ ਸਰਕਾਰ ਹੈ, ਔਰ ਅੱਜ ਇਹਨਾਂ ਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਆ ਗਈ ਹੈ। ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਪਹਿਲਾਂ ਤਾਂ ਅਸੀਂ ਇਹ ਧਰਨੇ ਲਗਾਏ ਹੈ, ਫਿਰ ਅਸੀਂ ਗਲੀ ਗਲੀ ਮੁਹੱਲੇ 'ਚ, ਬਲਾਕ ਲੈਵਲ ਤੇ, ਬੂਥ ਲੈਵਲ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਚਾਹੇ ਬਾਈ ਇਲੈਕਸ਼ਨ ਹੈ, ਲੋਕ ਇਹਨਾਂ ਨੂੰ ਮਜ਼ਾ ਚਖਾਣਗੇ ਤਾਂ ਕਿ ਇਹ ਜਿਹੜੇ ਵਧੇ ਰੇਟ ਹੈ ਵਾਪਸ ਲੈ ਸਕਣ।
ਇਹਨਾਂ ਨੇ ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕੋਈ ਧਰਨੇ ਨਹੀਂ ਲੱਗਣਗੇ, ਤੇ ਲੇਕਿਨ ਕੰਟੀਨਿਊ ਧਰਨੇ ਚੱਲਦੇ, ਉਹਦੇ ਬਾਰੇ ਕੀ?
ਦੇਖੋ, ਅਗਰ ਤੁਸੀਂ ਚੈੱਕ ਕਰੋ, ਜਿੱਥੇ ਵੀ ਸੀਐਮ ਨੇ ਆਣਾ ਹੁੰਦਾ ਹੈ, ਉਹ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਬੜੇ ਜ਼ੋਰਾਂ ਸਤਰ ਤੇ ਹੁੰਦੀ ਹੈ। 700 ਕਰੋੜ ਰੁਪਇਆ ਇਹਨਾਂ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ, ਜਿਹੜਾ ਕਿ ਕਾਂਗਰਸ ਵੇਲੇ 70 ਕਰੋੜ ਵੀ ਨਹੀਂ ਸੀਗਾ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ, ਸਿਰਫ ਆਪਣਾ ਚਿਹਰਾ ਦਿਖਾਉਣ ਵਾਸਤੇ ਇਹ ਐਡਵਰਟਾਈਜ਼ਮੈਂਟ ਤੇ ਰੋੜ ਰਿਹਾ ਹੈ ਔਰ ਦੂਜੇ ਪਾਸੇ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਬੜੀ ਸ਼ਰਮਨਾਕ ਗੱਲ ਹੈ ਔਰ ਜਲਦੀ ਲੋਕ ਇਹਦਾ ਜਵਾਬ ਦੇਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ।
ਜੇ ਸਰ ਇਹਨਾਂ ਨੇ ਰੇਟ ਨਾ ਘਟਾਏ ਤਾਂ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਦੇਖੋ, ਅਸੀਂ ਤਾਂ ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ ਹੈ ਕਿ ਆਪੋਜੀਸ਼ਨ ਦਾ ਕੰਮ ਹੈ ਆਵਾਜ਼ ਉਠਾਉਣਾ। ਅਸੀਂ ਆਵਾਜ਼ ਰੇਜ਼ ਕਰਾਂਗੇ। ਅੱਜ ਸਾਡਾ ਧਰਨਾ ਡਿਸਟ੍ਰਿਕਟ ਲੈਵਲ ਤੇ ਹੈ, then ward level ਤੇ ਜਾਏਗਾ, ਬਲਾਕ ਲੈਵਲ ਤੇ ਜਾਏਗਾ, ਫਿਰ ਇਹ ਧਰਨਾ ਬੂਥ ਲੈਵਲ ਤੇ ਜਾਏਗਾ, ਜਦੋਂ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਰਿਪੂ ਗਿੱਲ, ਸਾਬਕਾ ਪ੍ਰਧਾਨ।
ਕੀ ਕਹਿਣਾ ਚਾਹੋਗੇ ਜਿਹੜਾ ਇਹ ਪ੍ਰੋਟੈਸਟ?
ਅੱਜ ਦਾ ਪ੍ਰੋਟੈਸਟ ਸਾਡਾ ਭਗਵੰਤ ਮਾਨ ਆਪ ਸਰਕਾਰ ਦੇ ਖਿਲਾਫ ਹੈ, ਕਿਉਂਕਿ ਜਿਹੜੇ ਦਾਅਵੇ ਔਰ ਜੁਮਲੇ ਲੈ ਕੇ ਇਹ ਸਰਕਾਰ ਸਾਡੇ ਹਿੱਤਾਂ ਵਿੱਚ ਉਤਰੀ ਸੀ ਕਿ ਅਸੀਂ ਆਪਣੀਆਂ ਭੈਣਾਂ ਨੂੰ 1000 ਰੁਪਏ ਦੇਵਾਂਗੇ, ਅਸੀਂ ਹਰ ਘਰ ਖੁਸ਼ਹਾਲੀ ਲਿਆਵਾਂਗੇ, ਪਰ ਮੈਨੂੰ ਨਹੀਂ ਲੱਗਦਾ ਉਹੋ ਜਿਹੇ ਦਿਨ ਆਏ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜੇ ਇਹਨਾਂ ਨੇ ਵੈਟ ਵਧਾ ਦਿੱਤਾ ਹੈ ਪੈਟਰੋਲ ਤੇ ਡੀਜ਼ਲ ਤੇ ਵੀ, ਇਹ ਉਹਨਾਂ ਆਮ ਲੋਕਾਂ ਦੇ ਜੇਬਾਂ ਉੱਤੇ ਇੱਕ ਡਾਕਾ ਮਾਰਿਆ ਗਿਆ ਹੈ, ਜਿਹਦੇ ਲਈ ਭਗਵੰਤ ਮਾਨ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਹੈ।
ਜੇ ਰੇਟ ਨਾ ਘਟਾਏ ਗਏ, ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਜੇ ਇਹ ਰੇਟ ਨਾ ਘਟਾਏ ਤਾਂ ਅਸੀਂ ਇਸ ਮੁਹਿੰਮ ਨੂੰ ਹੋਰ ਜ਼ਿਆਦਾ ਤੇਜ਼ ਕਰਾਂਗੇ ਔਰ ਅਸੀਂ ਇਸ ਤੋਂ ਬਾਅਦ ਡੀਸੀ ਆਫਿਸ ਜਾ ਕੇ ਉਹਨਾਂ ਨੂੰ ਮੈਮੋਰੈਂਡਮ ਵੀ ਦੇਣ ਜਾ ਰਹੇ ਹਾਂ ਇਸ ਚੀਜ਼ ਦਾ, ਕਿਉਂਕਿ ਆਮ ਲੋਕਾਂ ਦੇ ਹਿੱਤਾਂ ਵਿੱਚ ਹਮੇਸ਼ਾ ਕਾਂਗਰਸ ਸਰਕਾਰ ਉਤਰੀ ਹੈ ਤਾਂ ਹਮੇਸ਼ਾ ਉਤਰਦੀ ਰਹੇਗੀ।
ਸਾਡਾ ਕਾਂਗਰਸ ਪਾਰਟੀ ਦਾ ਰੋਸ ਧਰਨਾ, ਜਿਹੜਾ ਕਿ ਕੱਲ੍ਹ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੇ ਧੱਕੇਸ਼ਾਹੀ ਕੀਤੀ ਹੈ, ਜੇ ਪੈਟਰੋਲ ਡੀਜ਼ਲ ਦੇ ਰੇਟ ਵਧਾ ਕੇ ਜਿਹੜੇ ਕਿ ਲੋਕਾਂ ਨੇ ਨਵਾਂ ਬੋਝ ਪਾਤਾ। ਅਸੀਂ ਤਾਂ ਚਾਹੁੰਦੇ ਸੀ ਵੀ ਕੋਈ ਹੋਰ ਰੇਟ ਘਟਣੇ ਚਾਹੀਦੇ, ਕਿਉਂਕਿ ਪੈਟਰੋਲ ਡੀਜ਼ਲ ਰੇਟ ਵਧਣ ਨਾਲ ਪੂਰੇ ਹਿੰਦੁਸਤਾਨ ਦੀ ਹਰ ਜਗ੍ਹਾ ਤੇ, ਪੂਰੇ ਪੰਜਾਬ ਹਰ ਫੈਕਟਰੀ ਦੇ, ਹਰ ਇੰਡਸਟਰੀ ਦੇ, ਹਰ ਆਦਮੀ ਦੇ ਬੋਝ ਪੈਂਦਾ, ਚਾਹੇ ਕੋਈ ਮੋਟਰਸਾਈਕਲ ਵਾਲਾ ਹੋਵੇ, ਚਾਹੇ ਇੰਡਸਟਰੀ 'ਚ ਤੇਲ ਬੋਲਦਾ, ਉੱਥੇ ਵੀ ਬੋਝ ਪੈਂਦਾ। ਔਰ ਇਹ ਜਿਹੜਾ ਰੇਟ ਵਧਾ ਕੇ ਧੱਕੇਸ਼ਾਹੀ ਕੀਤੀ ਆ, ਉਹਦੇ ਖਿਲਾਫ ਹੀ ਧਰਨਾ ਦਿੱਤਾ। ਜਦ ਤੱਕ ਇਹ ਆਪਾਂ ਰੇਟ ਵਾਪਸ ਨਹੀਂ ਲੈਂਦੇ, ਅੱਜ ਸਾਡਾ ਜ਼ਿਲ੍ਹੇ ਲੈਵਲ ਤੇ ਆ, ਡੀਸੀ ਨੂੰ ਮੈਮੋਰੰਡਮ ਵੀ ਦੇਣਾ, ਫਿਰ ਅਸੀਂ ਬਲਾਕ ਲੈਵਲ ਤੇ, ਵਾਰਡ ਲੈਵਲ ਤੇ ਗਲੀ ਗਲੀ ਆ ਕੇ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜਾ ਇਹ ਪਾਰਟੀ ਹੈ, ਇਹ ਗੰਦੀ ਸਰਕਾਰ ਹੈ, ਲੋਕਾਂ ਨਾਲ ਝੂਠੀ ਸਰਕਾਰ ਹੈ, ਝੂਠੇ ਵਾਅਦੇ ਕਰਨ ਵਾਲੀ ਸਰਕਾਰ ਹੈ। ਇਹਨਾਂ ਨੂੰ ਰੇਟ ਵਾਪਸ ਲੈਣ ਤੇ ਅਸੀਂ ਨੱਕ ਦਮ ਕਰ ਦਿਆਂਗੇ, ਇਹਨਾਂ ਨੂੰ ਰੇਟ ਵਾਪਸ ਲੈਣੇ ਪੈਣਗੇ।
ਇਹ ਜਦ ਸਰਕਾਰ ਆਈ ਸੀ, ਉਦੋਂ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਹੋਏਗੀ। ਕੀ ਲੱਗਦਾ ਇਹ ਆਮ ਲੋਕਾਂ ਦੀ ਸਰਕਾਰ ਹੈ?
ਸਾਰੇ ਆਮ ਲੋਕਾਂ ਦੀ ਕੋਈ ਸਰਕਾਰ ਨਹੀਂ, ਇਹ ਤਾਂ ਸਿਰਫ ਆਪਣੀ ਸਰਕਾਰ ਹੈ ਉਹਨਾਂ ਦੀ, ਸਿਰਫ ਆਪਣੀਆਂ ਮਸ਼ਹੂਰੀਆਂ ਕਰਨ ਜੋਗੀ ਸਰਕਾਰ ਹੈ। ਜਿਹੜੀ ਸਰਕਾਰ ਆਪਣੀ ਸਿਰਫ ਮਸ਼ਹੂਰੀਆਂ ਕਰ ਸਕਦੀ ਹੈ, ਮਸ਼ਹੂਰੀਆਂ ਤੇ ਪੈਸਾ ਖਰਚ ਸਕਦੀ ਹੈ, ਲੋਕਾਂ ਦੀ ਮਿਹਨਤ ਦਾ ਪੈਸਾ, ਖੂਨ ਪਸੀਨੇ ਦੀ ਕਮਾਈ ਦਾ ਪੈਸਾ ਜਿਹੜਾ ਕਿ ਮਸ਼ਹੂਰੀਆਂ ਦੇ ਬੋਰਡਾਂ ਨੂੰ ਲਾ ਕੇ ਬਰਬਾਦ ਕਰਦੇ ਪਏ ਆ, ਇਹ ਵੀ ਆਮ ਆਦਮੀ ਪਾਰਟੀ।
ਤੇਲ ਤੇ ਡੀਜ਼ਲ ਦੇ ਰੇਟ ਵਧਣਾ ਨਾ ਕਿਤੇ ਮਹਿੰਗਾਈ ਦਾ ਤਾਂ ਅਸਰ ਉੱਪਰ ਵਧੇਗਾ।
ਦੇਖੋ, ਡੀਜ਼ਲ ਦੇ ਰੇਟ ਵਧਣ ਨਾਲ, ਤੇਲ ਦੇ ਰੇਟ ਵਧਣਾ, ਹਰ ਬੰਦੇ ਦੇ ਬੋਝ ਪੈਂਦਾ, ਚਾਹੇ ਉਹ ਇੰਡਸਟਰੀ ਵਾਲਾ, ਚਾਹੇ ਉਹ ਮੋਟਰਸਾਈਕਲ ਵਾਲਾ, ਗੱਡੀ ਵਾਲਾ, ਚਾਹੇ ਟਰੈਕਟਰ ਵਾਲਾ, ਕਿਸਾਨ ਤੇ ਵੀ ਬੋਝ ਪੈਂਦਾ ਇਸ ਚੀਜ਼ ਦਾ, ਹਰ ਬੰਦੇ ਦੇ ਚੀਜ਼ ਦਾ ਬੋਝ ਪੈਂਦਾ। ਉਹਨਾਂ ਨੂੰ ਇਹ ਵਾਪਸ ਲੈਣਾ ਹੀ ਪਏਗਾ। ਸਾਡੀ ਕਾਂਗਰਸ ਪਾਰਟੀ ਨੇ ਤੀਆ ਕੀਤਾ ਸੀ, ਗਲੀ ਗਲੀ ਮਹੱਲੇ ਮਹੱਲੇ ਧਰਨੇ ਲਾਵਾਂਗੇ, ਅਸੀਂ ਰੇਟ ਵਾਪਸ ਕਰਾ ਕੇ ਰਵਾਂਗੇ।